ਖਾਣਾ ਮਾਲਪੁਰ ਪੁਲਿਸ ਨੇ 2 ਪਿਸਤਲ 1 ਦੇਸੀ ਕਟਾ ਅਤੇ ਮੋਬਾਈਲ ਫੋਨ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਨ ਚ ਵੱਡੀ ਸਫਲਤਾ ਹਾਸਲ ਕੀਤੀ ਮਾਨਜੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਸੀਰੀ ਸਰਿੰਦਰ ਲੰਬਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਤੇ ਅੱਜ ਕਾਰਵਾਈ ਕਰਦੇ ਹੋਏ ਐਸਐਚਓ ਮਾਲਪੁਰ ਬਲਜਿੰਦਰ ਸਿੰਘ ਮੱਲੀ ਇਹਨਾਂ ਨੂੰ ਕੋਈ ਮੁਖਰ ਮੁਖਰ ਵਿਕਾਸ ਨੇ ਇਤਲਾਹ ਦਿੱਤੀ ਸੀ ਜਿਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਕਮਲਜੀਤ ਸਿੰਘ ਉਰਫ ਕਮਲ ਪੁੱਤਰ ਅਮਰੀਕ ਸਿੰਘ ਪਿੰਡ ਮੈਂਗਰੋਵਲ ਥਾਣਾ ਮਾਲਪੁਰ ਨੂੰ ਕਾਬੂ ਕੀਤਾ ਜਿਸ ਤੋਂ ਪੋਸ਼ ਅਗੇਸਟ ਤੇ ਸਾਨੂੰ ਉਹਦੇ ਕੋਲੋਂ ਤਿੰਨ ਵੈਪਨ ਬਰਾਮਦ ਹੋਏ ਆ ਇੱਕ ਪਿਸਟਲ ਬੱਤੀਪੁਰ ਨਾਲ ਪੰਜ ਜਿੰਦਾ ਰੌਂਦ ਇੱਕ ਪਿਸਟਲ ਖਤੀਪੁਰ ਨਾਲ ਦੋ ਜਿੰਦਾ ਰੌਂਦ ਇੱਕ ਦੇਸੀ ਕਟਾ 315 ਬੋਰ ਦੋ ਜਿੰਦਾ ਰੌਂਦ ਤੇ ਇੱਕ ਮੋਬਾਈਲ ਫੋਨ ਮਾਰਕਾ ਰੈਂਡਮੀ ਇਹ ਸਾਰਾ ਕੁਝ ਉਹਦੇ ਤੋਂ ਬਰਾਮਦ ਹੋਇਆ ਆ ਉਸ ਦੀ ਅੱਗੇ ਪੁੱਛਗਿਛ ਕਰਨ ਤੇ ਪਤਾ ਲੱਗਾ ਵੀ ਇਹ ਜਿਹੜਾ ਸਾਰੇ ਪਿਸਟਲ ਇਹ ਨਜਾਇਜ਼ ਹਥਿਆਰ ਜਿਹੜਾ ਇਹ ਕਰਨ ਆਰਾਮ ਪਿੰਡ ਸੱਲਾ ਖੁਰਦ ਥਾਣਾ ਸਦਰ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਉਹਦੇ ਤੋਂ ਇਹਨੇ ਖਰੀਦ ਕੀਤੇ ਸੀ ਤੇ ਫਰਦਰ ਇਹਦੇ ਤੋਂ ਪੁੱਛਗਿਛ ਕਰ ਰਹੇ ਆਂ ਵੀ ਇਹ ਕਿਸ ਮਕਸਦ ਲਈ ਇਹ ਉਹਦੇ ਕੋਲ ਵੈਪਨ ਲੈ ਕੇ ਆਇਆ ਜੋ ਅੱਗੇ ਸਾਹਮਣੇ ਆਊਗਾ ਹੋਰ ਜਿਹੜਾ ਵੀ ਕੋਈ ਤਾਂ ਸਾਹਮਣੇ ਆਏ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਫਿਲਹਾਲ ਅਸੀਂ ਇਹਦੀ ਕਰਨ ਨੂੰ ਇਹਦੇ ਵਿੱਚ ਕਰਨਰਾਮ ਨੂੰ ਇਸ ਮੁਕਦਮੇ ਦੇ ਵਿੱਚ ਨਾਮਜ਼ਦ ਕਰ ਲਿਆ ਆ ਤੇ ਜਲਦੀ ਹੀ ਉਹਨੂੰ ਕਾਬੂ ਕਰ ਲਾਂਗੇ ਸਰ ਕਹਿੰਦੇ ਮੁਕਦਮੇ ਦੇ ਬਾਰੇ ਹਾਂਜੀ ਕਰਨਰਾਮ ਤੇ ਆਲਰੇਡੀ ਨਾ ਦੋ ਮੁਕਦਮੇ ਦਰਜ ਆ ਜਿਲ੍ਹਾ ਨਵਾਂ ਸ਼ਹਿਰ ਦੇ ਇੱਕ ਮੁਕਦਮਾ ਨੰਬਰ 116 ਅੰਡਰ ਸੈਕਸ਼ਨ 392 ਆਈਪੀਸੀ थाना सदर ਬੰਗਾ ਤੇ ਦੂਸਰਾ ਮੁਕਦਮਾ ਨੰਬਰ 76 3794011 ਥਾਣਾ ਬਹਿਰਾਮ ਜ਼ਿਲ੍ਹਾ ਨਵਾਂ ਸ਼ਹਿਰ ਦੋ ਮੁਕਦਮੇ ਉਹਦੇ ਉੱਤੇ ਆਲਰੇਡੀ ਦਰਜ